ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਬਾਈ, ਤਾਜੀ ਸੂਈ ਆ, ਤੇ ਇੱਕ ਹੀਪਰ ਬੱਚੀ ਆ ਟੌਪ ਕਲਾਸ। ਤੇ ਆਓ ਪੁੱਛ ਲੈਨੇ ਬਾਈ ਟੋਟਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਦੇਵੀ ਲਾਲ ਖਾਨਾ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਬਾਈ?
ਜਿਹੜੇ ਪਿੰਡ ਸੁਖਾਨੰਦ ਜੀ, ਠੱਠੀ ਭਾਈ ਆ, ਭਗਤਾ ਭਾਈ ਆ, ਬਰਗਾੜੀ ਆ, ਸਾਰੇ ਆਪਣਾ ਪਿੰਡ ਵਿੱਚ ਹੀ ਆ ਗਏ ਸਾਰੇ ਪਿੰਡ ਨੇੜੇ ਨੇੜੇ।
ਮੋਬਾਈਲ ਨੰਬਰ ਬੋਲ।
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ ਵੀਰੇ।
ਕਿਹੜਾ ਸੂਆ ਸੂਈ ਆ ਬੈੜ?
ਪਹਿਲੇ ਨਾ ਜੀ, ਦੋ ਦੰਦ ਆ ਬੈੜ।
ਦੋ ਦੰਦ ਪਹਿਲਾਂ ਸੂਆ।
ਬੈੜ ਦਾ ਥਣ ਥੁਣ ਦੇਖੋ ਡਾਕਟਰ ਸਾਹਿਬ ਕਿੰਨਾ ਚੰਗਾ ਲੱਗਾ, ਹੱਥੀ ਚਵਾਈ ਵਾਲਾ ਥਣ ਆ।
ਕਿਆ ਬਾਤ ਆ। ਹੂੰ
ਅਜੇ ਸੂਈ ਨੂੰ ਚਾਰ ਘੰਟੇ ਹੋਏ, ਜੇਰ ਜੂਰ ਪ੍ਰੋਪਰ ਪਈ ਹੈ ਤੁਹਾਡੇ ਮੂਹਰੇ, ਖੜੀ ਨੇ ਮਾਰੀ ਚਪੇੜਾਂ ਕੋ।
ਜੇਰ ਆ ਪਈ ਆ। ਹਾਂ ਬਈ, ਜੇਰ ਪੈ ਗਈ, ਕੰਪਲੀਟ ਓਕੇ ਆ।
ਬਾਕੀ ਥੱਲੇ ਵਾ ਦਿਖਾ ਡਾਕਟਰ ਸਾਹਿਬ, ਬੱਚੀ ਨੇ ਸਤਾਰਾਂ ਅਠਾਰਾਂ ਲੀਟਰ ਖੁੱਲਾ ਦੁੱਧ ਪਾਉਣਾ, ਐਵੇਂ ਵੀਹ ਕਹਿ ਦਈਏ, ਪੱਚੀ ਕਹਿ ਦਈਏ, ਜੇ ਸੇਵਾ ਵਾਲੇ ਘਰੇ ਜਾਵੜੀ ਤਾਂ ਬੰਦਾ ਵੀਹ ਵੀ ਲੈ ਲੂਗਾ।
ਲੇਵਾ ਕਮਾਲ ਆ, ਬਹੁਤ ਸੋਹਣਾ ਆਰਡਰ।
ਉਹ ਜਵਾਨ ਵਹਿੜਾ, ਦੰਦਾਂ 'ਚ ਵਹਿੜਾ, ਠੀਕ ਹੈ।
ਸਹੀ ਆ।
ਜੇ ਕੱਲੀ ਕੱਲੀ ਬੰਦੇ ਨੇ ਸਾਂਭਣੀ ਹੋਵੇ ਨਾ ਤੇ ਦੁੱਧ ਵੀਹ ਲੀਟਰ ਵੀ ਲੈ ਲੂਗਾ ਵਹਿੜ ਤੋਂ।
ਹੂੰ ਸਹੀ ਗੱਲ ਆ। ਥਣ ਬੜਾ ਕਮਾਲ ਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੀੜੀ ਦੇ ਪਾਵੇ ਵਰਗੇ ਥਣ।
ਵਧੀਆ ਥਣ, ਕੱਲਾ ਕੱਲਾ ਥਾਣਾ ਡਾਕਟਰ, ਬੂਥੀ ਬੂਥੀ ਦੇਖਾ ਤੇ ਨਮਾਈ ਧਵਾਈ ਨਹੀਂ, ਤਾਜੀ ਸੂਈ ਕਰਕੇ ਨਹੀਂ, ਬੱਚੀ ਦੀ ਚਮਕ ਚਮਕ ਬਹੁਤ ਜ਼ਿਆਦੇ ਆ।
ਹੂੰ ਸਹੀ ਗੱਲ ਆ ਬਾਈ।
ਹਾਂਜੀ, ਇਹਨੇ ਦੂਜਾ ਮੇਲ ਕਾਫ ਦੇਤਾ ਜੀ ਬੱਚਾ ਜੀ।
ਹੂੰ ਬੱਚਾ ਕੀ ਦੇਤਾ ਨੇ? ਠੀਕ ਆ, ਬੱਚਾ ਦੇਤਾ।
ਹਾਂਜੀ,
ਠੀਕ ਆ ਬਾਈ, ਖੋਲ ਦੇ ਬਾਈ ਮਾੜੀ ਤੋਰ ਕੇ ਦਿਖਾ ਦੇ।
ਬਾਕੀ ਚਵਾਈ ਚੂਈ ਦੀ ਇੱਕ ਨੰਬਰ ਆ ਡਾਕਟਰ, ਦੋ ਤਿੰਨ ਕਿਲੋ ਬੋਲਾ ਕੱਢਤਾ।
ਠੀਕ ਆ ਬਾਈ।
ਹਾਂਜੀ, ਉਸ ਬੱਚੇ ਨੂੰ ਪਿਲਾਤਾ।
ਹੂੰ ਫੁੱਲ ਬਰੀਡ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਫੁੱਲ ਆਊਗੀ। ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ। ਜੇਰ ਆ ਪਈ ਆ, ਕੰਪਲੀਟ ਆ, ਟੌਪ ਬਰੀਡ ਆ ਬਈ, ਕੱਦ ਬਰੀਡ, ਥਣ ਲੇਵਾ ਇੱਕ ਨੰਬਰ, ਹੱਥੀ ਚੋਲਿਓ ਚਾਹੇ ਮਸ਼ੀਨ ਨਾਲ ਚੋਲਿਓ ਬਾਈ। ਕੀ ਮੁੱਲ ਆ ਭਰਾ ਜਾਇਜ਼?
ਮੁੱਲ ਸੱਤਰ ਹਜ਼ਾਰ ਰੁਪਏ ਡਾਕਟਰ ਸਾਹਿਬ, ਮਾਨਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ। ਠੀਕ ਆ ਬਾਈ, ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂਜੀ,
ਫੇਸ ਦੀ ਬਿਊਟੀ, ਬੋਦੀ ਬਾਦੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ।
ਬਾਕੀ ਥਣ ਦਿਖਾਓ ਡਾਕਟਰ, ਆਰਡਰ ਦਿਖਾਵਾ, ਇਹ ਕੱਲਾ ਕੱਲਾ ਥਣ ਪਿਆ ਫਿਟਿੰਗ ਵਾਲਾ, ਜਿਵੇਂ ਕੰਪੀਟੀਸ਼ਨ ਲੈਵਲ 'ਚ ਨਹੀਂ ਜਰਸੀ ਗਾਵਾਂ ਹੁੰਦੀਆਂ, ਉਵੇਂ ਲੇਵਾ ਲੱਗਿਆ ਬੈਡ ਨੂੰ ਕਰਮ ਵਾਲੀ ਨੂੰ।
ਹੂੰ ਸਹੀ ਗੱਲ ਆ ਬਾਈ। ਹਾਂ, ਉਸ ਤਰ੍ਹਾਂ ਦਾ ਲੇਵਾ ਲੱਗਿਆ। ਤੋਰਾ ਦੇਖੋ, ਬਰੀਡ ਦੇਖੋ, ਲੇਵਾ ਕਮਾਲ ਆ ਬਾਈ।
ਹਾਂਜੀ,
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵਿੱਚ ਥਣ। ਲੈ ਕੁਆਲਿਟੀ ਚੈੱਕ ਕਰੋ ਲੇਵੇ ਦੀ, ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ।
ਬਾਕੀ ਜੇਰ ਦਿਖਾ ਦਿਓ ਡਾਕਟਰ ਸਾਹਿਬ, ਜੇਰ ਪਈ ਵੀ ਆ। ਕਈ ਵਾਰ ਅਗਲਾ ਕਹਿੰਦਾ ਵੀ ਜੇਰ ਨਹੀਂ ਪਈ, ਠੀਕ ਹੈ, ਪ੍ਰੋਪਰ ਜੇਰ ਹੈ ਜੀ, ਜੇਰ ਦੀ ਗਾਰੰਟੀ ਹੈ ਜੀ, ਥਣਾਂ ਦੀ ਗਾਰੰਟੀ ਹੈ।
ਹਾਂ, ਜੇ ਰਾਹ ਪਈ ਆ, ਕੰਪਲੀਟ ਓਕੇ ਆ। ਹੂੰ ਸਹੀ ਆ।
ਕੋਈ ਬੰਦਾ ਆਨਲਾਈਨ ਮੰਗਾਊਗਾ, ਘਰ ਤੱਕ ਪਹੁੰਚਾਉਣ ਦੀ ਆਪਣੀ ਗਾਰੰਟੀ ਹੈ ਡਾਕਟਰ ਸਾਹਿਬ।
ਠੀਕ ਆ ਬਾਈ।
ਹਾਂਜੀ,
ਹੂੰ ਵੱਡੀ ਗੱਲ ਮੁੱਲ ਆ ਯਾਰ, ਮੁੱਲ ਜਮਾ ਜਾਇਜ਼ ਰੱਖਿਆ, ਮਾਨਤਾ ਕੋਈ ਚੱਕਰ ਨਹੀਂ।
ਜਾਇਜ਼ ਕੀਤਾ ਵੀਰੇ, ਨਹੀਂ ਜਰਸੀ ਵੈੜ ਤਾਂ ਉਹ ਵੀ ਪਚਾਸੀ ਪਚਾਸੀ ਨੱਬੇ ਨੱਬੇ ਮੰਗੀ ਜਾਂਦੇ ਆ ਜਿਹੀਆਂ ਦਾ, ਠੀਕ ਹੈ।
ਸਹੀ ਗੱਲ ਆ ਬਾਈ। ਹੂੰ ਉਹ ਲੇਵਾ ਸਹੀ ਗੱਲ ਆ ਬਾਈ।
ਜਿਆਦੇ ਮੰਗਣਾ ਡਾਕਟਰ, ਜਿਆਦੇ ਨਹੀਂ ਮਿਲਣੇ, ਠੀਕ ਹੈ ਨਾ।
ਹੂੰ ਸਫਾਈ ਦੇਖ ਲੇਵੇ ਦੀ ਕਿ ਨਹੀਂ, ਠੰਡੀ ਠੁੰਡੀ ਕਿਵੇਂ ਆ?
ਹਾਂਜੀ ਹਾਂਜੀ, ਠੰਡੀ ਠੰਡੀ ਇੱਕ ਨੰਬਰ ਆ ਡਾਕਟਰ ਸਾਹਿਬ।
ਠੀਕ ਆ ਬਾਈ।
ਹਾਂਜੀ,
ਅੱਗੇ ਵੀਰੇ ਬੱਚੀ, ਕਿੰਨੀ ਕੁ ਉਮਰ ਹੈ ਇਹਦੀ ਭਰਾ?
ਬੱਚੀ ਹੈਗੀ ਹੈ ਜੀ ਦਸ ਗਿਆਰਾਂ ਮਹੀਨੇ ਦੀ ਉਮਰ ਆ ਬੱਚੀ, ਹੋਰ ਇੱਕ ਮਹੀਨੇ ਨੂੰ ਟੀਕਾ ਮੰਗ ਲੂਗੀ ਬੱਚੀ, ਫੁੱਲ ਬਰੀਡ ਵਾਲੀ ਹੈ।
ਸਹੀ ਗੱਲ ਆ। ਠੀਕ ਹੈ, ਤੇ ਤਕਰੀਬਨ ਕਾਵਾ
ਮਾਂ ਦਾ ਵੀ ਚੰਗਾ ਚੌਂਤੀ ਪੈਂਤੀ ਲੀਟਰ ਦਾ ਰਿਕਾਰਡ ਸੀ, ਕੱਲੇ ਕੱਲੇ ਥਾਣਾ, ਚਾਰ ਹੀ ਥਾਣਾ।
ਝੋਲੀ ਬੜੀ ਚੰਗੀ ਆ ਨਾ।
ਹਾਂਜੀ, ਬੱਚੀ ਦੇ ਮਾੜਾ ਮਾੜਾ ਸਿੰਗ ਆ ਡਾਕਟਰ ਸਾਹਿਬ, ਇਹ ਕਟਵਾਉਣ ਵਾਲਾ ਜੇ ਕੋਈ ਬੰਦਾ ਕਟਵਾ ਲੇ, ਇਹ ਕਟਵਾਉਣਾ ਜਿਹਨੇ ਘਰੇ ਰੱਖਣੀ ਹੈ ਭਾਵੇਂ ਕਟਵਾਵੇ ਵੀ ਨਾ, ਸਿੰਗ ਵਾਧਾ ਨਹੀਂ, ਗਰੋਥ ਨਹੀਂ ਕਰਦਾ।
ਹੂੰ ਪ੍ਰਿੰਟ ਬੜਾ ਚੰਗਾ, ਬਰੀਡ ਸਹੀ ਆ। ਉਹ ਲੇਖਾ ਹੀ ਕੋਈ ਨਹੀਂ ਬੱਚੀ ਦਾ ਹਨਾ।
ਹਾਂਜੀ,
ਖੋਲੀ ਬਈ ਤੋਰੀ ਮੜੀ।
ਰਾਜੀ ਫੁੱਲ ਆ, ਪ੍ਰਿੰਟ ਬੜਾ ਚੰਗਾ, ਬਰੀਡ ਚੰਗੀ ਆ, ਚਾਰ ਥਣ ਆ ਬਾਈ। ਫੇਸ ਦੇਖੋ, ਥੋੜੇ ਥੋੜੇ ਸਿੰਗ ਆ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਆ, ਜੇ ਮੰਨ ਕੇ ਚੱਲ ਲਗਾਉਣੇ ਹੋਣਗੇ।
ਸਿੰਘ ਕਟਵਾਉਣੇ ਆ ਬੰਦਾ ਕਟਵਾ ਸਕਦਾ ਲੈ ਕੇ ਡਾਕਟਰ ਸਾਹਿਬ, ਦੋ ਤਿੰਨ ਸੌ ਰੁਪਈਆ ਲਊਗਾ ਡਾਕਟਰ।
ਸਹੀ ਗੱਲ ਆ ਬਾਈ। ਹੂੰ ਕੀ ਮੁੱਲ ਆ ਜਾਇਜ਼?
ਮੁੱਲ ਡਾਕਟਰ ਪੱਚੀ ਹਜ਼ਾਰ ਰੁਪਈਆ ਤੇ ਦੇ ਦਾਂਗੇ ਵੀਹ ਹਜ਼ਾਰ ਰੁਪਏ ਦੀ ਵੈੜ ਜੱਸ ਨੂੰ।
ਪੱਚੀ ਹਜ਼ਾਰ ਮੁੱਲ ਆ, ਵੀਹ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਬੱਚੀ ਹੋਰ ਮਹੀਨੇ ਇੱਕ ਨੂੰ ਟੀਕਾ ਮੰਗ ਲੂ ਡਾਕਟਰ, ਬਾਕੀ ਫੀਡ ਫੂਡ ਚਾਰੀ ਜਾਂਦੇ ਆ ਵਧੀਆ, ਅੱਗੇ ਨੂੰ ਰਾਜੀ ਹੈ ਸੁੱਖ ਨਾਲ।
ਪਿੱਛੇ ਤੋਂ ਚੌੜੀ ਚੌੜੀ ਪਲੀ ਪੁਲੀ ਫੁੱਲ ਆ। ਠੀਕ ਆ ਬਾਈ।
ਠੀਕ ਹੈ ਜੀ।
ਹੂੰ ਮੁੱਲ ਜਮਾ ਜਾਇਜ਼ ਆ।
ਬਾਕੀ ਹਾਈਟ ਦੇਖੋ ਬੱਚੀ ਦੀ ਹਾਈਟ ਪੂਰੀ ਹੈ, ਬੱਚੀ ਹੋਣੀ ਸਾਢੇ ਤਿੰਨ ਚਾਰ ਫੁੱਟ ਦੇ ਤਕਰੀਬਨ ਹਾਈਟ ਹੈ ਡਾਕਟਰ।
ਸਹੀ ਗੱਲ ਆ ਬਾਈ।
ਹਾਂਜੀ।
ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।